ਜਦੋਂ ਜੰਗਲ ਲੱਗ ਜਾਂਦੇ ਨੇ ਜਾਂ ਐਗਰੋ ਫੋਰੈਸਟਰੀ ਦੇ ਫਾਰਮ ਲੱਗ ਜਾਂਦੇ ਨੇ, ਪਾਪੂਲਰ ਦੀ ਰਿਕਾਰਡ ਤੋੜ ਪ੍ਰੋਡਕਸ਼ਨ ਹੋ ਜਾਂਦੀ ਹੈ, ਉਦੋਂ ਏਜੰਸੀਆਂ ਨੂੰ ਇੰਟਰਵੀਨ ਕਰਨਾ ਚਾਹੀਦਾ। ਸਰਕਾਰੀ ਜਿਹੜੀਆਂ ਖਰੀਦ ਏਜੰਸੀਆਂ ਨੇ, ਐਗਰੋ ਫੋਰੈਸਟਰੀ ਹੈ, ਫੋਰੈਸਟ ਡਿਵੈਲਪਮੈਂਟ ਕਾਰਪੋਰੇਸ਼ਨ ਹੈ, ਵੀ ਇਹਨਾਂ ਦੇ ਰਿਕਾਰਡ ਤੋੜ ਗਿਰਾਵਟ ਨਾ ਆਵੇ। ਹੁੰਦਾ ਕੀ ਹੈ, 300 ਰੁਪਏ ਕੁਇੰਟਲ ਤੋਂ ਲੈ ਕੇ 700 ਰੁਪਏ ਕੁਇੰਟਲ ਤੱਕ ਆਲਮੋਸਟ 100% ਦੀ ਵੇਰੀਏਸ਼ਨ ਆ ਜਾਂਦੀ ਹੈ ਰੇਟਸ ਦੇ ਵਿੱਚ, ਤੇ ਕਿਸ ਤਰ੍ਹਾਂ ਲੋਕ ਰਵਾਇਤੀ ਫਸਲਾਂ ਛੱਡਣਗੇ? ਜਦੋਂ ਰਿਕਾਰਡ ਤੋੜ ਲਾਸ ਹੋ ਗਿਆ, ਉਹ ਬਾਕੀ ਕਿਸਾਨਾਂ ਲਈ ਵੀ ਤੇ ਚਾਨਣ ਮਨਾਰਾ ਹੋ ਨਿਬੜਦਾ ਨਾ। ਪੰਜਾਬ ਦੇ ਵਿੱਚ 6% ਦੇ ਕੋਲ ਇੱਕ ਅੰਕੜਾ ਕਹਿ ਰਿਹਾ ਕਿ ਜੰਗਲ ਨੇ, ਇਹਦੇ ਵਿੱਚ ਰਿਜ਼ਰਵ ਫੋਰੈਸਟ ਵੀ ਨੇ, ਇਹਦੇ ਵਿੱਚ ਪ੍ਰੋਟੈਕਟਡ ਫੋਰੈਸਟ ਵੀ ਨੇ, ਇਹਦੇ ਵਿੱਚ ਰੈਗੂਲਰ ਫੋਰੈਸਟ ਜਿਹੜੇ ਨੇ ਉਹ ਵੀ ਆ ਰਹੇ ਨੇ, ਝਿੜੀਆਂ ਆ ਰਹੀਆਂ ਨੇ। ਲੇਕਿਨ ਵੇਖਣ ਵਾਲੀ ਗੱਲ ਇਹ ਆ ਕਿ ਬੀਤੇ ਸਾਲਾਂ ਦੇ ਵਿੱਚ ਜੰਗਲ ਜਿਸ ਤਰ੍ਹਾਂ ਘਟੇ ਨੇ, ਇੱਕ ਤੇ ਵਾਤਾਵਰਣ ਦਾ ਨੁਕਸਾਨ ਹੋ ਰਿਹਾ, ਦੂਸਰੇ ਪਾਸੇ ਸੋਇਲ ਇਰੋਜ਼ਨ ਹੋ ਰਹੀ ਹੈ, ਹਵਾ ਦਾ ਪ੍ਰਦੂਸ਼ਣ ਹੋ ਰਿਹਾ, ਪਾਣੀ ਦਾ ਪ੍ਰਦੂਸ਼ਣ ਹੋ ਰਿਹਾ। ਤੇ ਜੇ ਐਗਰੋ ਫੋਰੈਸਟਰੀ ਇੱਕ ਰਾਹ ਹੈ ਤੇ ਸਰਕਾਰ ਜ਼ੋਰ ਲਗਾ ਕੇ ਇਸ ਨੂੰ ਅੱਗੇ ਪ੍ਰਮੋਟ ਕਿਉਂ ਨਹੀਂ ਕਰਦੀ? ਜੇ ਪ੍ਰਮੋਸ਼ਨ ਹੋ ਰਹੀ ਹੈ ਤੇ ਇਹਨੂੰ ਐਂਡ ਟੂ ਐਂਡ ਸੋਲੂਸ਼ਨ ਦਿੱਤਾ ਜਾਵੇ ਕਿਸਾਨ ਨੂੰ, ਜਿਹੜਾ ਇਸ ਵੇਲੇ ਬੜਾ ਸੀਰੀਅਸ ਤੌਰ ਦੇ ਉੱਤੇ ਮਿਸਿੰਗ ਹੈਗਾ।